ਚੈਨਲ ਵਿੱਚ ਜੁੜ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ। ਜਿਹੜੇ ਵੀਰ ਭੈਣ ਸਾਡੇ ਚੈਨਲ ਤੇ ਪਹਿਲੀ ਵਾਰ ਜੁੜ ਰਹੇ ਆ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲੋ ਜੀ, ਅੱਜ ਅਸੀਂ ਬਣਾ ਕੇ ਤਿਆਰ ਕਰ ਰਹੇ ਹਾਂ ਬਹੁਤ ਹੀ ਵਧੀਆ, ਆਸਾਨ, ਟੇਸਟੀ ਬਰੈਡ ਪਕੌੜੇ। ਜਿਵੇਂ ਬਾਰਿਸ਼ ਦਾ ਮੌਸਮ ਚੱਲ ਰਿਹਾ ਜਾਂ ਤੁਹਾਡੇ ਘਰੇ ਕੋਈ ਗੈਸਟ ਆ ਜਾਂਦਾ, ਤਾਂ ਤੁਸੀਂ ਇਹ ਬੜੀ 5 ਮਿੰਟਾਂ ਦੇ ਵਿੱਚ ਬੜੀ ਆਸਾਨੀ ਨਾਲ ਬਣਾ ਕੇ ਤਿਆਰ ਕਰ ਲਓਗੇ। ਲਓ ਜੀ, ਅੱਜ ਆਪਾਂ ਇਹਨਾਂ ਨੂੰ ਇੱਕ ਸੀਕਰੇਟ ਮਸਾਲੇ ਨਾਲ ਬਣਾ ਕੇ ਤਿਆਰ ਕਰ ਰਹੇ ਹਾਂ, ਕਿਉਂਕਿ ਆਪਾਂ ਅੱਜ ਆਲੂਆਂ ਦਾ ਯੂਜ਼ ਨਹੀਂ ਕੀਤਾ, ਪਲੇਨ ਬਰੈਡ ਬਣਾ ਰਹੇ ਹਾਂ। ਇਹਦੇ ਲਈ ਆਪਾਂ ਲਸਣ, ਅਦਰਕ ਤੇ ਹਰੀ ਮਿਰਚ ਦਾ ਪੇਸਟ ਲੈ ਲਿਆ। ਤੁਸੀਂ ਬ੍ਰਾਂਡਡ ਵੀ ਲੈ ਸਕਦੇ ਹੋ ਤੇ ਮੈਂ ਆਪਣਾ ਘਰ ਵਾਲਾ ਪੇਸਟ ਬਣਾਇਆ ਦਰਦਰਾ ਜਿਹਾ, ਸਿਰਫ ਕੁੱਟ ਕੇ ਇਹਨਾਂ ਤਿੰਨਾਂ ਚੀਜ਼ਾਂ ਨੂੰ। ਤੇ ਹੁਣ ਆਪਾਂ ਇਹਦੇ ਲਈ ਵੇਸਣ ਦਾ ਬੈਟਰ ਬਣਾਵਾਂਗੇ। ਲਓ ਜੀ, ਹੁਣ ਆਪਾਂ ਪਾਵਾਂਗੇ 3 ਤੋਂ 4 ਚਮਚ ਵੇਸਣ ਤੇ 1 ਚਮਚ ਆਪਾਂ ਇਹਦੇ ਵਿੱਚ ਮੈਦਾ ਪਾਉਣਾ, ਤਾਂ ਜੋ ਚੰਗੀ ਬਾਈਂਡਿੰਗ ਆ ਜਾਵੇ, ਸਮੂਥੀਨੈਸ ਆ ਜਾਵੇ ਬੈਟਰ ਦੇ ਵਿੱਚ। ਤੇ ਟੇਸਟ ਦੇ ਅਕੋਰਡਿੰਗ ਜੋ ਮਸਾਲੇ ਪਾਵਾਂਗੇ, ਤੁਸੀਂ ਆਪਦੇ ਅਕੋਰਡਿੰਗ ਵੀ ਇਹਨੂੰ ਕਰ ਸਕਦੇ ਹੋ। ਬਾਕੀ ਜੋ ਮੇਨ ਸਟੈਪ ਹੈ, ਸੇਮ ਹੀ ਹੈ। ਜੇ ਤੁਹਾਨੂੰ ਆਲੂ ਵਾਲੇ ਬ੍ਰੈਡ ਦੀ ਰੈਸਪੀ ਚਾਹੀਦੀ ਹੈ ਬਿਲਕੁਲ ਹਲਵਾਈ ਸਟਾਈਲ, ਤੇ ਮੈਂ ਉਹ ਵੀ ਤੁਹਾਨੂੰ ਬਣਾ ਕੇ ਤਿਆਰ ਕਰਕੇ ਦਿਖਾਊਂਗਾ। ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਜਿਹੜੇ ਵੀਰ ਭੈਣ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲਓ ਜੀ, ਆਪਾਂ ਪਾਤੀ ਹੁਣ ਇਹਦੇ 'ਚ ਅਜਵਾਇਣ। ਇਹ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਇਹਦੇ ਨਾਲ ਡਾਈਜੈਸ਼ਨ ਬਹੁਤ ਛੇਤੀ ਹੋ ਜਾਂਦਾ ਤਲੀਆਂ ਚੀਜ਼ਾਂ ਦਾ ਤੇ ਨਾਲ ਟੇਸਟ ਵੀ ਬਹੁਤ ਵਧੀਆ ਦਿੰਦੀ ਜੀ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮਸਾਲੇ ਲੋੜ ਮੁਤਾਬਕ, ਟੇਸਟ ਦੇ ਅਕੋਰਡਿੰਗ। ਲਓ ਜੀ, ਆਪਾਂ ਪਾਵਾਂਗੇ ਹੁਣ ਇਹਦੇ ਵਿੱਚ ਲਾਲ ਮਿਰਚ। ਤੁਸੀਂ ਆਪਦੇ ਹਿਸਾਬ ਨਾਲ ਪਾ ਲਿਓ, ਕਿਉਂਕਿ ਆਪਾਂ ਇਹਦੇ ਵਿੱਚ ਹਰੀ ਮਿਰਚ ਵੀ ਪਾਈ ਹੈ। ਤੇ ਹੁਣ ਆਪਾਂ ਪਾ ਦਿਆਂਗੇ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ, ਨਮਕ, ਚਾਟ ਮਸਾਲਾ ਤੇ ਥੋੜ੍ਹਾ ਜਿਹਾ ਪਾ ਦਿਆਂਗੇ ਆਪਾਂ ਗਰਮ ਮਸਾਲਾ। ਤੁਸੀਂ ਚਾਹੋ ਤਾਂ ਇਹਦੇ ਵਿੱਚ ਮੇਥੀ ਜਾਂ ਧਨੀਆ ਵਗੈਰਾ ਕੁਛ ਵੀ ਪਾ ਸਕਦੇ ਹੋ। ਮੈਂ ਅੱਜ ਸਿੰਪਲ ਪਲੇਨ ਹੀ ਬਣਾ ਰਿਹਾ। ਲਓ ਜੀ, ਹੁਣ ਆਪਾਂ ਪਾਣੀ ਥੋੜ੍ਹਾ ਥੋੜ੍ਹਾ ਪਾ ਕੇ ਇੱਕ ਪਤਲਾ ਘੋਲ ਤਿਆਰ ਕਰਾਂਗੇ ਜੀ। ਬਹੁਤ ਜ਼ਿਆਦਾ ਸੰਘਣਾ ਵੀ ਨਹੀਂ ਬਣਾਉਣਾ ਤੇ ਬਹੁਤ ਜ਼ਿਆਦਾ ਪਤਲਾ ਵੀ ਨਹੀਂ ਬਣਾਉਣਾ। ਸੰਘਣਾ ਇਸ ਕਰਕੇ ਕਿਉਂਕਿ ਤੇ ਕਿਉਂਕਿ ਇਹਦੇ ਨਾਲ ਕੀ ਹੁੰਦਾ ਕਿ ਬਹੁਤ ਜ਼ਿਆਦਾ। ਲਓ ਜੀ, ਹੁਣ ਆਪਾਂ ਬਰੈਡ ਲਏ, ਇਹਨਾਂ ਨੂੰ ਸਲਾਈਸਿਸ ਕਰ ਲਵਾਂਗੇ। ਤੁਸੀਂ ਆਪਦੀ ਮਨਚਾਹੀ ਸ਼ੇਪ ਵਿੱਚ ਕੱਟ ਸਕਦੇ ਹੋ। ਮੈਂ ਤਿਕੋਣਾ ਕੱਟ ਰਿਹਾ। ਇਹਨਾਂ ਨੂੰ ਕੱਟਣ ਲਈ ਇੱਕਦਮ ਤਿੱਖਾ ਤੇ ਬਿਨਾਂ ਆਰੀ ਵਾਲਾ ਚਾਕੂ ਲੈਣਾ। ਇੱਕ ਵਾਰ ਫਿਰ ਬੇਨਤੀ ਹੈ, ਜਿਹੜੇ ਵੀਰ ਭੈਣ ਸਾਡੇ ਚੈਨਲ ਤੇ ਪਹਿਲੀ ਵਾਰੀ ਜੁੜ ਰਹੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲਓ ਜੀ, ਆਪਣਾ ਬਸ ਹੁਣ ਆਪਾਂ ਦੂਸਰੀ ਸਾਈਡ ਤੇਲ ਗਰਮ ਹੋਣੇ ਰੱਖਤਾ। ਇੱਦਾਂ ਆਪਾਂ ਸਾਰੇ ਬਰੈਡ ਨੂੰ ਸਲਾਈਸ ਕਰ ਲੈਣਾ। ਤੇ ਹੁਣ ਇਹ ਆਪਣਾ ਫਰਾਈ ਕਰਨ ਲਈ ਰੈਡੀ ਹੈ ਤੇਲ। ਤੇ ਆਪਾਂ ਨੇ ਇੱਕ ਇੱਕ ਪੀਸ ਕਰਕੇ ਇਹਦੇ ਵਿੱਚ ਪਾਉਣਾ, ਵੇਸਣ ਵਿੱਚ ਚੰਗੀ ਤਰ੍ਹਾਂ ਭਿਓ ਕੇ ਸਾਰੀ ਸਾਈਡ ਤੋਂ, ਤੇ ਇਹਨਾਂ ਨੂੰ ਕ੍ਰਿਸਪੀ ਹੋਣ ਤੱਕ ਤਲ ਲੈਣਾ ਜੀ। ਲਓ ਜੀ, ਤੇਲ ਗਰਮ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਵੇਸਣ ਵਿੱਚ ਭਿਓ ਕੇ ਆਪਣੇ ਬਰੈਡ ਇੱਕ ਇੱਕ ਕਰਕੇ ਇਹਦੇ ਵਿੱਚ ਪਾ ਲਾਂਗੇ। ਇੱਕ ਵਾਰ ਫਿਰ ਬੇਨਤੀ ਕਿ ਜਿਹੜੇ ਵੀਰ ਭੈਣ ਸਾਡੇ ਚੈਨਲ ਤੇ ਪਹਿਲੀ ਵਾਰ ਜੁੜ ਰਹੇ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਜ਼ਰੂਰ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅੱਜ ਦੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਤੁਸੀਂ ਅਗਲੀ ਰੈਸਪੀ ਕਿਹੜੀ ਟਰਾਈ ਕਰਨਾ ਚਾਹੋਗੇ। ਲਓ ਜੀ, ਇੱਕ ਸਾਈਡ ਤੋਂ ਜਦੋਂ ਇਹ ਪੱਕ ਗਿਆ ਤਾਂ ਆਪਾਂ ਇਹਨਾਂ ਨੂੰ ਸਾਈਡ ਚੇਂਜ ਕਰ ਦਿਆਂਗੇ। ਤੁਹਾਡੀ ਕੜਾਹੀ 'ਚ ਜਿੰਨੇ ਵੀ ਪੀਸ ਆਉਂਦੇ, ਤੁਸੀਂ ਓਨੇ ਪਾ ਲੈਣੇ ਆ। ਇਹ ਅੱਜ ਦੀ ਰੈਸਪੀ ਬੜੀ ਸਿੰਪਲ ਤੇ ਆਸਾਨ ਹੈ। ਜਦੋਂ ਕੋਈ ਗੈਸਟ ਆ ਜਾਂਦਾ ਅਚਾਨਕ ਤੇ ਤੁਹਾਡਾ ਵੀ ਕੁਝ ਖਾਣ ਦਾ ਮਨ ਕਰਦਾ, ਤੇ ਤੁਸੀਂ ਮਿੰਟੋ ਮਿੰਟ ਹੀ ਬਣਾ ਸਕਦੇ ਹੋ। ਖਾਣ ਵਿੱਚ ਆਲੂ ਵਾਲਿਆਂ ਨਾਲੋਂ ਵੀ ਵੱਧ ਕੇ ਟੇਸਟੀ ਹੁੰਦੀ, ਕਿਉਂਕਿ ਇਹਦੇ ਵਿੱਚ ਆਪਾਂ ਜੋ ਪੇਸਟ ਪਾਇਆ, ਉਹਦਾ ਬਹੁਤ ਹੀ ਅਲੱਗ ਫਲੇਵਰ ਆਉਂਦਾ ਜੀ। ਲਓ ਜੀ, ਬਸ ਹੁਣ ਇੱਕ ਸਾਈਡ ਤੋਂ ਪੱਕ ਗਏ ਆ ਤੇ ਆਪਾਂ ਹੌਲੀ ਹੌਲੀ ਇਹਨਾਂ ਨੂੰ ਸਾਈਡ ਚੇਂਜ ਕਰਕੇ ਪਕਾ ਲਵਾਂਗੇ। ਮੇਰੇ ਚੈਨਲ ਤੇ ਬਹੁਤ ਹੀ ਸਿੰਪਲ ਆਸਾਨ ਰੈਸਪੀ ਆਉਂਦੀ ਹੈ, ਕਿਉਂਕਿ ਆਪਾਂ ਕੋਈ ਝੂਠ